ਇੱਥੇ ਕੋਲ ਹੀ ਰੱਖ ਲੈਣਾ ਜੀ। ਆਹ ਵੀ ਕੋਲ ਰੱਖ। ਨਹੀਂ, ਰਾਊਟ ਚੋਂ ਨਹੀਂ ਨਿਕਲਦਾ, ਰਾਊਟ ਲੱਗ ਜੂਗੀ ਬੈਗ।
ਬਾਬਾ ਸਾਹਿਬ।
ਚਾਵਾਂ ਨਾਲ ਮਨਾਇਆ ਜਾ ਰਿਹਾ ਹੈ। ਔਰ ਉਹਨਾਂ ਦੇ ਨਾਲ ਨਗਰ ਕੌਂਸਲ ਨਕੋਦਰ ਔਰ ਉਹਨਾਂ ਦੇ ਨਾਲ ਇਸ ਨਗਰ ਦੀਆਂ ਬਹੁਤ ਸਾਰੀਆਂ ਹਸਤੀਆਂ, ਵਿਨੋਦ ਕੁਮਾਰ ਸਾਡੀ ਲੱਖ ਲੱਖ ਦੇ ਔਰ ਉਹਨਾਂ ਦੇ ਨਾਲ ਮਾਨਯੋਗ ਸ਼੍ਰੀ ਪਵਨ ਜੀ, ਚੇਅਰਮੈਨ ਅਲਮਸਤ ਦਾਤਾ ਲਾਲ ਬਾਦਸ਼ਾਹ ਜੀ ਔਰ ਵਾਈਸ ਪ੍ਰਧਾਨ ਨਗਰ ਕੌਂਸਲ, ਨਾਲ ਮਨੀ ਮਹਿੰਦਰੂ ਜੀ, ਮਾਨਯੋਗ ਜੀ, ਸਾਹਿਲ ਚੋਪੜਾ ਜੀ। ਬੌਬੀ ਭੱਟੀ ਜੀ। ਡਾਕਟਰ ਜੀਵਨ ਜੀ।
ਹੋ ਚੰਨ ਤੇ ਖੁਸ਼ੀਆਂ ਮਨਾਉਣਗੇ, ਪ੍ਰਭੂ ਵਾਲਮੀਕ ਜੀ ਦਾ ਫੁੱਲ ਬਰਸਾਉਣਗੇ। ਪੂਰਾ ਪੂਰੇ ਸ਼ਹਿਰ ਦੀ ਟੀਮ ਵੱਲੋਂ ਇੱਕ ਸਾਂਝੀ ਮੀਟਿੰਗ ਕਰਕੇ ਅੱਜ ਕੀਤੀ ਗਈ। ਮੈਨੂੰ ਇਹ ਬੜੀ ਚੀਜ਼ ਦੀ ਖੁਸ਼ੀ ਹੈ ਕਿ ਅੱਗੇ ਦੋ ਸ਼ੋਭਾ ਯਾਤਰਾ ਨਿਕਲਦੀਆਂ।
ਬਹੁਤ ਬਹੁਤ ਧੰਨਵਾਦ ਜੀ। ਆਪ ਸੱਚਾ ਮਾਨਯੋਗ ਸ਼੍ਰੀ ਮਨੀਸ਼ ਧੂਰ ਜੀ, ਜ਼ਿਲ੍ਹਾ ਪ੍ਰਧਾਨ ਔਰ ਸ਼੍ਰੀ ਪਵਨ ਜੀ, ਚੇਅਰਮੈਨ। ਵਾਲਮੀਕ ਸ਼ਕਤੀ, ਵਾਲਮੀਕ ਸ਼ਕਤੀ।
ਨਹੀਂ, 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 ਕਿਹੜੀ ਗੱਲ ਬੰਦ, ਕਿਹੜੀ ਗੱਲ, ਨਹੀਂ, ਨਹੀਂ, ਕਿਹੜੀ ਗੱਲ ਬੰਦ?
ਸਾਰਿਆਂ ਨੂੰ ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ ਮਹਾਰਾਜ। ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕ ਕੀ ਜੈ। ਟੋਨੀ ਸਾਈਂ ਜੀ, ਮਹਾਰਿਸ਼ੀ, ਮਹਾਗਿਆਨੀ, ਮਹਾਵਿਦਵਾਨੀ ਭਗਵਾਨ ਵਾਲਮੀਕ ਮਹਾਰਾਜ ਜੀ ਦੇ ਚਰਨਾਂ 'ਚ ਸੀਸ ਨਿਵਾਉਣ ਦਾ ਮੌਕਾ ਦਿੱਤਾ ਤੁਸੀਂ, ਤੁਹਾਡੇ ਬਹੁਤ ਸ਼ੁਕਰਗੁਜ਼ਾਰ ਹਾਂ ਔਰ ਤੁਹਾਡੀ ਸਾਰੀ ਟੀਮ ਨੂੰ, ਸਾਰੇ ਨਕੋਦਰ ਨਿਵਾਸੀਆਂ ਨੂੰ।
ਹਾਂਜੀ।
ਅੱਜ ਭਗਵਾਨ ਵਾਲਮੀਕਿ ਜੀ ਦਾ ਜਿਹੜਾ ਹੈਗਾ ਪ੍ਰਕਾਸ਼ ਉਤਸਵ ਦੇ ਸੰਬੰਧ ਵਿੱਚ ਸ਼ੋਭਾ ਯਾਤਰਾ ਕੱਢੀ ਜਾ ਰਹੀ, ਕੀ ਕਹਿਣਾ ਚਾਹੋਗੇ?
ਬਿਲਕੁਲ, ਅੱਜ ਸਵੇਰ ਤੋਂ ਹੀ ਹਲਕੇ ਭਰ ਦੇ ਵਿੱਚ ਭਗਵਾਨ ਵਾਲਮੀਕ ਜੀ ਦੇ ਪ੍ਰਗਟ ਦਿਵਸ ਦੀਆਂ ਜਿਹੜੀਆਂ ਸ਼ੋਭਾ ਯਾਤਰਾ ਕੱਢੀਆਂ ਜਾ ਰਹੀਆਂ। ਕੱਲ੍ਹ ਭਗਵਾਨ ਜੀ ਦਾ ਜਨਮ ਦਿਨ ਪ੍ਰਗਟ ਦਿਵਸ ਆ, ਉਹਨਾਂ ਦਾ ਆਗਮਨ ਪੁਰਬ ਆ, ਜਿਹਦੇ ਸੰਬੰਧ ਦੇ ਵਿੱਚ ਅੱਜ ਸ਼ੋਭਾ ਯਾਤਰਾ ਕੱਢੀਆਂ ਜਾਈ ਹੈ। ਮੇਰੇ ਵੱਲੋਂ ਮੇਰੇ ਹਲਕੇ ਦੀ ਸਾਰੀ ਸੰਗਤ ਨੂੰ, ਦੁਨੀਆ ਦੇ ਵਿੱਚ ਜਿੱਥੇ ਵੀ ਕਿਤੇ ਭਗਵਾਨ ਵਾਲਮੀਕ ਨਾਮ ਲੇਵਾ ਸੰਗਤ ਬੈਠੀ ਹੈ, ਸਭ ਨੂੰ ਲੱਖ ਲੱਖ ਮੁਬਾਰਕਾਂ। ਭਗਵਾਨ ਜੀ ਸਭ ਦੀਆਂ ਜਿਹੜੀਆਂ ਆਸਾਂ ਮੁਰਾਦੀਆਂ ਪੂਰੀਆਂ ਕਰਨ, ਪਰਿਵਾਰਾਂ ਦੇ ਵਿੱਚ ਪਿਆਰ, ਇਤਫਾਕ ਤੇ ਬੁਲੰਦੀਆਂ ਬਖਸ਼ਣ।
ਕੀ ਮੈਸੇਜ ਦੇਣਾ ਚਾਹੋਗੇ ਅੱਜ ਦੇ ਦਿਨ?
ਬਸ ਇਹੀ ਕਿ ਵੀ ਸਾਡੇ ਪੁਰਬ, ਜਿਵੇਂ ਸਾਡੀ ਗੁਰੂਆਂ ਪੀਰਾਂ ਫਕੀਰਾਂ ਦੀ ਧਰਤੀ ਆ, ਔਰ ਇਹ ਭਾਈਚਾਰਕ ਸਾਂਝ ਜਿਹੜੀ ਸਾਡੀ ਇਦਾਂ ਹੀ ਬਣੀ ਰਹੇ, ਜਿਵੇਂ ਅਸੀਂ ਸਾਰੇ ਆਪਣੇ ਇਸ਼ਟਾਂ ਨੂੰ ਜਿਹੜਾ ਆ ਉਹ ਸਾਰਿਆਂ ਨੂੰ ਕਿੱਦਾਂ ਜਾਤ ਪਾਤ ਤੋਂ ਉੱਪਰ ਉੱਠ ਕੇ ਸਾਰੇ ਅਸੀਂ ਮਨਾਉਂਦੇ ਆ ਔਰ ਇਸੇ ਤਰ੍ਹਾਂ ਮਨਾਉਂਦੇ ਰਹੀਏ ਔਰ ਪੰਜਾਬ ਹੱਸਦਾ ਵਸਦਾ ਖੇਡਦਾ ਰਹੇ।
ਸ਼ੋਭਾ ਯਾਤਰਾ ਕੀਤੀ ਜਾ ਰਹੀ ਹੈ, ਜਿਸ ਵਿੱਚ ਸਾਰੀਆਂ ਹੀ ਸ਼ਹਿਰ ਦੀਆਂ ਸੰਗਤਾਂ ਹਾਜ਼ਰੀ ਲਾ ਰਹੀਆਂ ਹਨ। ਅਸੀਂ ਭਗਵਾਨ ਵਾਲਮੀਕ ਜੀ ਦੇ ਗੁਰਪੁਰਬ ਦੀਆਂ ਸਭ ਨੂੰ ਬਹੁਤ ਬਹੁਤ ਵਧਾਈਆਂ ਦਿੰਦੇ ਹਾਂ। ਬੜੀ ਸ਼ਾਨਦਾਰ ਤੇ ਅਲੌਕਿਕ ਸ਼ੋਭਾ ਯਾਤਰਾ ਅੱਜ ਸਜਾਈ ਗਈ ਹੈ ਆਪਣੇ ਸ਼ਹਿਰ ਨਕੋਦਰ ਵਿੱਚ। ਭਗਵਾਨ ਵਾਲਮੀਕ ਜੀ ਦਾ ਪ੍ਰਕਾਸ਼ ਉਤਸਵ ਸਾਰੇ ਰਲ ਮਿਲ ਕੇ ਇਕੱਠੇ ਹੋ ਕੇ ਮਨਾਉਂਦੇ ਆ ਤੇ ਭਗਵਾਨ ਵਾਲਮੀਕ ਜੀ ਬੜੇ ਵੱਡੇ ਵਿਦਵਾਨ ਹੋਏ, ਪਰਮਾਤਮਾ ਦੇ ਅਵਤਾਰ ਹੋਏ, ਜਿਨ੍ਹਾਂ ਨੇ ਰਮਾਇਣ ਦੀ ਰਚਨਾ ਕੀਤੀ ਹੈ। ਸੋ ਇਸ ਲਈ ਉਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ ਆਪਣੇ ਇਤਿਹਾਸ ਵਿੱਚ, ਆਪਣੀ ਸੰਸਕ੍ਰਿਤੀ ਵਿੱਚ। ਸਮੂਹ ਸੰਗਤਾਂ ਨੂੰ, ਸਾਰੇ ਪ੍ਰਬੰਧਕਾਂ ਨੂੰ ਭਗਵਾਨ ਵਾਲਮੀਕ ਜੀ ਦੇ ਗੁਰਪੁਰਬ ਦੀਆਂ ਬਹੁਤ ਬਹੁਤ ਵਧਾਈਆਂ ਦਿੰਦੇ ਆ। ਜੈ ਵਾਲਮੀਕੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨੂੰ, ਨਗਰ ਨਿਵਾਸੀਆਂ ਨੂੰ ਬਹੁਤ ਬਹੁਤ ਸ਼ੁਭ ਕਾਮਨਾਵਾਂ ਦਿੰਦੇ ਆ। ਪਰਮਾਤਮਾ ਜਿਹੜੇ ਸਾਡੇ ਗ੍ਰੰਥ ਸ਼੍ਰੀ ਰਾਮਾਇਣ ਜੀ ਦੇ ਰਚਇਤਾ, ਸ੍ਰਿਸ਼ਟੀ ਰਚਇਤਾ ਵੀ ਕਹਿ ਸਕਦੇ ਹਾਂ, ਭਗਵਾਨ ਵਾਲਮੀਕ ਮਹਾਰਾਜ ਜੀ ਦਾ ਅੱਜ ਸ਼ੁਭ ਦਿਹਾੜਾ, ਪ੍ਰਗਟ ਦਿਵਸ ਹੈ ਔਰ ਅਸੀਂ ਉਹਨਾਂ ਤੋਂ ਇਹੀ ਉਮੀਦ ਰੱਖਣੀ ਹੈ। ਇਹੀ ਹਮੇਸ਼ਾ ਹੀ ਭਗਵਾਨ ਤੋਂ ਹੀ ਉਮੀਦ ਰੱਖੀ ਜਾਂਦੀ ਹੈ ਜੀ, ਇਨਸਾਨਾਂ ਤੋਂ ਉਮੀਦ ਰੱਖੀ ਕਾਮਯਾਬ ਨਹੀਂ ਹੁੰਦੀ, ਭਗਵਾਨ ਤੋਂ ਉਮੀਦ ਕਰਨੀ ਚਾਹੀਦੀ ਹੈ ਕਿ ਉਹ ਪਰਮਾਤਮਾ ਸਾਡੇ ਸਾਰਿਆਂ ਤੇ ਇਸੇ ਤਰ੍ਹਾਂ ਦਾ ਹੀ ਮਿਹਰ ਭਰਿਆ ਹੱਥ ਰੱਖਣ ਕਿ ਅੱਜ ਟੋਨੀ ਸਾਈਂ ਜੀ ਨੇ ਲੰਗਰ ਦੀ ਵਿਵਸਥਾ ਕੀਤੀ ਹੋਈ ਹੈ ਅੰਬੇਦਕਰ ਚੌਂਕ ਜੀ ਦੇ ਵਿੱਚ ਔਰ ਬੜੇ ਖੁਸ਼ੀ ਦਾ ਕੰਮ ਹੈ ਕਿ ਸਭ ਤੋਂ ਪਹਿਲਾਂ ਪਰਮਾਤਮਾ ਦਾ ਵੀ ਸ਼ੁਕਰ ਕਰਦੇ ਆ ਕਿਸ ਤਰ੍ਹਾਂ ਉਹਨਾਂ ਨੇ ਜਿਹੜਾ ਸਵੇਰ ਦਾ ਜਿਹੜਾ ਮਾਹੌਲ ਸੀਗਾ, ਮੌਸਮ ਦਾ ਸੀਗਾ, ਉਹ ਕਿਸ ਤਰ੍ਹਾਂ ਅੱਜ ਦਿਨ ਨਿਖਰ ਕੇ ਬਾਹਰ ਆਇਆ। ਇਹ ਪਰਮਾਤਮਾ ਨੇ ਆਪਣੇ ਰੰਗ ਆ, ਉਹਨੇ ਆਪਣਾ ਕੰਮ ਆਪੇ ਹੀ ਸਵਾਰ ਲੈਣੇ ਆ। ਸੋ ਅੱਜ ਦੇ ਦਿਨ ਦੀਆਂ, ਸ਼ੁਭ ਦਿਹਾੜੇ ਦੀਆਂ ਸਾਰਿਆਂ ਨੂੰ ਬਹੁਤ-ਬਹੁਤ ਸ਼ੁਭ ਕਾਮਨਾਵਾਂ ਦਿੰਦੇ ਆ ਔਰ ਸਾਰੀ ਟੀਮ ਨੂੰ, ਸਾਰੇ ਨਕੋਦਰ ਨਿਵਾਸੀਆਂ ਨੂੰ, ਹਿੰਦੁਸਤਾਨ ਨਿਵਾਸੀਆਂ ਨੂੰ ਬਹੁਤ-ਬਹੁਤ ਵਧਾਈ ਦਿੰਦੇ ਆ ਕਿ ਭਗਵਾਨ ਵਾਲਮੀਕ ਮਹਾਰਾਜ, ਜਿਨ੍ਹਾਂ ਨੇ ਰਮਾਇਣ ਜੀ ਦਾ ਗ੍ਰੰਥ, ਮਹਾਰਮਾਇਣ ਜੀ ਦਾ ਗ੍ਰੰਥ ਦੀ ਰਚਨਾ ਕੀਤੀ, ਉਹਨਾਂ ਨੇ ਭਗਵਾਨ ਨੂੰ ਉਹਦੇ ਵਿੱਚ ਉਸਾਰਿਆ ਤੇ ਉਹ ਸਾਡੇ ਤੇ ਵੀ ਆਪਣਾ ਮਿਹਰ ਭਰਿਆ ਹੱਥ ਰੱਖਣ ਔਰ ਸਾਡੇ ਸਮਾਜ ਨੂੰ ਸਾਰਿਆਂ ਨੂੰ ਇੱਕ ਸੇਧ ਦੇਣ, ਮਰਿਆਦਾ 'ਚ ਰਹਿਣ ਦੀ ਸਾਨੂੰ ਸ਼ਕਤੀ ਮਿਲੇ, ਆਪਣੇ ਪਰਿਵਾਰਾਂ ਨੂੰ, ਆਪਣੇ ਯੂਥ ਨੂੰ ਸੰਭਾਲਣ ਦੀ ਸਾਨੂੰ ਸ਼ਕਤੀ ਮਿਲੇ, ਤਾਂ ਕਿ ਅਸੀਂ ਇਕਜੁੱਟ ਹੋ ਕੇ ਆਪਣੇ ਧਰਮ ਦੀ ਰੱਖਿਆ ਕਰ ਸਕੀਏ। ਇਹ ਭਗਵਾਨ ਦੀ ਮਰਜ਼ੀ ਨਾਲ, ਉਹਨਾਂ ਦੀ ਕਿਰਪਾ ਤੋਂ ਬਿਨਾਂ, ਉਹਨਾਂ ਦੀ ਕਿਰਪਾ ਤੋਂ ਸਦਕਾ ਨਹੀਂ ਹੋ ਸਕਦਾ। ਔਰ ਸਾਨੂੰ ਸਾਰਿਆਂ ਨੂੰ ਇੱਦਾਂ ਦੇ ਉਪਰਾਲੇ ਕਰਦੇ ਰਹਿਣੇ ਚਾਹੀਦਾ ਤਾਂ ਕਿ ਅਸੀਂ ਆਪਣੇ ਧਰਮ ਦੇ ਲਈ ਅਡਿੱਗ ਰਹੀਏ, ਕਦੇ ਵੀ ਧਰਮ ਤੋਂ ਵਿਮੁਖ ਨਾ ਹੋ ਜਾਈਏ ਆਪਾਂ। ਸੋ ਭਗਵਾਨ ਵਾਲਮੀਕ ਮਹਾਰਾਜ ਮੂਹਰੇ ਅਰਦਾਸ ਕਰਦੇ ਹਾਂ, ਬਾਪੂ ਲਾਲ ਬਾਦਸ਼ਾਹ ਜੀ ਮੂਹਰੇ ਅਰਦਾਸ ਕਰਦੇ ਹਾਂ ਕਿ ਸਾਡੇ ਸਾਰੇ ਭਰਾਵਾਂ ਤੇ, ਸਾਡੇ ਨਕੋਦਰ ਨਿਵਾਸੀਆਂ ਤੇ ਕਿਰਪਾ ਦ੍ਰਿਸ਼ਟੀ ਹਮੇਸ਼ਾ ਬਣਾਏ ਰੱਖਿਓ, ਤਾਂ ਕਿ ਅਸੀਂ ਇਦਾਂ ਦੇ ਜਿਹੜੇ ਧਾਰਮਿਕ ਕਾਰਜਕ੍ਰਮ ਆ, ਇਹ ਕਰਦੇ ਰਹੀਏ ਔਰ ਆਪਣੇ ਸਨਾਤਨ ਨੂੰ ਅੱਗੇ ਵਧਾਉਂਦੇ ਰਹੀਏ ਸਾਰੇ ਇਕਜੁੱਟ ਹੋ ਕੇ, ਕਿਉਂਕਿ ਅਸੀਂ ਸਾਰੇ ਹਿੰਦੁਸਤਾਨ 'ਚ ਰਹਿਣ ਵਾਲੇ ਸਾਰੇ ਸਨਾਤਨੀ ਹੈ। ਅਸੀਂ ਇੱਕ ਮੰਚ ਦੇ ਉੱਤੇ ਇਕੱਠੇ ਰਹੀਏ, ਕਦੇ ਵੀ ਸਾਰੇ ਇੱਕ ਦੂਸਰੇ ਤੋਂ ਵਿਮੁਖ ਨਾ ਹੋਈਏ। ਟੋਨੀ ਜੀ, ਬਹੁਤ ਬਹੁਤ ਸ਼ੁਭਕਾਮਨਾਵਾਂ, ਬਹੁਤ ਬਹੁਤ ਵਧਾਈ ਤੁਹਾਨੂੰ, ਸਾਨੂੰ, ਸਾਡੀ ਸਾਰੀ ਟੀਮ ਨੂੰ ਬਹੁਤ ਬਹੁਤ ਸ਼ੁਕਰੀਆ। ਜੈ ਵਾਲਮੀਕੀ ਜੀ, ਹਰ ਹਰ ਵਾਲਮੀਕੀ ਜੀ।
ਅੱਜ ਨਕੋਦਰ ਸ਼ਹਿਰ ਦੇ ਵਿੱਚ ਭਗਵਾਨ ਵਾਲਮੀਕ ਮਹਾਰਾਜ ਜੀ ਦੇ ਨਿਮਿਤ ਅੱਜ ਸ਼ੋਭਾ ਯਾਤਰਾ ਦਾ ਆਗਾਜ਼ ਕੀਤਾ ਗਿਆ। ਮੈਂ ਇੱਥੋਂ ਦੇ ਪ੍ਰਬੰਧਕਾਂ ਦਾ ਵੀ ਧੰਨਵਾਦ ਕਰਦਾ ਤੇ ਸ਼ਹਿਰ ਵਾਸੀਆਂ ਦਾ, ਜਿਹੜੇ ਸ਼ੋਭਾ ਯਾਤਰਾ ਦੇ ਵਿੱਚ ਸਹਿਯੋਗ ਦੇ ਰਹੇ ਆ, ਕਿਉਂਕਿ ਭਗਵਾਨ ਵਾਲਮੀਕ ਮਹਾਰਾਜ ਜੀ ਉੱਚ ਕੋਟੀ ਦੇ ਵਿਦਵਾਨ ਹੋਏ ਤੇ ਇਹਨੂੰ ਸ੍ਰਿਸ਼ਟੀ ਕਰਤਾ ਨਾਲ ਜਾਣਿਆ ਜਾਂਦਾ ਸੀ। ਅੱਜ ਸਾਡਾ ਸਾਰਿਆਂ ਦਾ ਫਰਜ਼ ਬਣਦਾ ਇਹ ਗੁਰੂਆਂ ਦੇ ਦਿਹਾੜੇ ਮਨਾਈਏ, ਉਹਨਾਂ ਨੂੰ ਸਤਿਕਾਰ ਦਈਏ ਤੇ ਆਪਣੇ ਪੰਜਾਬ ਦੇ ਲੋਕਾਂ ਨੂੰ ਚੰਗਾ ਸੁਨੇਹਾ ਦਈਏ। ਤੇ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਅੱਜ ਭਗਵਾਨ ਵਾਲਮੀਕ ਮਹਾਰਾਜ ਜੀ ਦੇ ਪ੍ਰਗਟ ਦਿਹਾੜੇ ਤੇ ਲੱਖ ਲੱਖ ਮੁਬਾਰਕ ਪੇਸ਼ ਕਰਦਾ ਤੇ ਪਰਮਾਤਮਾ ਇਸੇ ਤਰ੍ਹਾਂ ਸਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਣ, ਸਮਾਜ ਨੂੰ ਚੰਗਾ ਬਣਾਉਣ ਦੇ ਵਿੱਚ ਸਾਨੂੰ ਸੇਧ ਦੇਣ, ਯੋਗਦਾਨ ਪਾਉਣ ਦਾ ਮੌਕਾ ਦੇਣ।
ਭਗਵਾਨ ਸ੍ਰਿਸ਼ਟੀ ਕਰਤਾ, ਰਮਾਇਣ ਦਾ ਰਚਨਾਤਮਕ ਭਗਵਾਨ ਵਾਲਮੀਕ ਜੀ ਦੀ ਜੋ ਜਨਮ ਜਯੰਤੀ ਹੈ, ਉਹਦੇ ਸੰਬੰਧ ਦੇ ਵਿੱਚ ਜੋ ਅੱਜ ਸ਼ੋਭਾ ਯਾਤਰਾ ਕੱਢੀ ਗਈ, ਉਹਦੇ ਲਈ ਅਸੀਂ ਸਾਰੇ ਸ਼ਹਿਰ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ। ਮੈਂ ਮੇਰੇ ਸਾਥੀ ਸਰਦਾਰ ਹਰਦੇਵ ਸਿੰਘ ਲਾਡੀ ਸ਼ੇਰੋਵਾਲੀਆ ਜੀ, ਐਮਐਲਏ ਸ਼ਾਹਕੋਟ ਦਾ ਧੰਨਵਾਦ ਕਰਦਾ ਜੋ ਅੱਜ ਇੱਥੇ ਆਏ ਔਰ ਅਸੀਂ ਪ੍ਰਮਾਤਮਾ ਭਗਵਾਨ ਵਾਲਮੀਕ ਜੀ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦੇ ਹਾਂ ਕਿ ਉਹ ਸਮੂਹ ਨਗਰ ਦੇ ਉੱਤੇ, ਸਾਡੇ ਸਮੂਹ ਭਾਰਤ ਵਾਸੀਆਂ ਦੇ ਉੱਤੇ ਮਿਹਰ ਭਰਿਆ ਹੱਥ ਰੱਖੇ। ਅਸੀਂ ਆਪਣੇ ਪਰਿਵਾਰਾਂ ਦੇ ਵਿੱਚ ਔਰ ਸਾਰੇ ਸਾਥੀ ਰਲ ਕੇ ਇੱਦਾਂ ਹੀ ਤਰੱਕੀ ਕਰਦੇ ਰਹੀਏ।
ਜੈਨ ਸਾਹਿਬ ਆਓ ਜੀ। ਮੈਂ ਆ ਗਿਆ। ਉਧਰ ਉਧਰ ਅੱਗੇ ਹੋ ਸ਼ੋਭਾ ਯਾਤਰਾ ਕੱਢੀਆਂ ਜਾ ਰਹੀਆਂ, ਕੀ ਕਹਿਣਾ ਚਾਹੋਗੇ?
ਜੀ, ਅੱਜ ਬਿਲਕੁਲ ਭਗਵਾਨ ਵਾਲਮੀਕ ਮਹਾਰਾਜ ਜੀ ਦੀ ਸ਼ੋਭਾ ਯਾਤਰਾ ਸਾਡੇ ਸ਼ਹਿਰ ਨਕੋਦਰ ਦੇ ਵਿੱਚ ਕੱਢੀ ਜਾ ਰਹੀ ਆ ਤੇ ਆਪਾਂ ਦੇਖ ਸਕਦੇ ਆ ਸੰਗਤਾਂ ਪੂਰੀ ਹੁੰਮ ਹੁਮਾ ਕੇ ਇੱਥੇ ਆਪਣੇ ਨਗਰ ਕੀਰਤਨ ਦੇ ਵਿੱਚ ਆਪਣੀ ਹਾਜ਼ਰੀ ਲਗਵਾ ਰਹੀਆਂ ਤੇ ਭਗਵਾਨ ਆਪਣੇ ਵਾਲਮੀਕ ਮਹਾਰਾਜ ਜੀ ਦਾ ਆਸ਼ੀਰਵਾਦ ਪ੍ਰਾਪਤ ਕਰ ਰਹੀਆਂ ਵਾ ਜੀ।
ਕੀ ਮੈਸੇਜ ਦੇਣਾ ਚਾਹੋਗੇ?
ਇਹੀ ਹੈ ਜੀ, ਜੋ ਸ੍ਰਿਸ਼ਟੀਕਰਤਾ ਭਗਵਾਨ ਵਾਲਮੀਕ ਮਹਾਰਾਜ ਨੇ ਸਾਰੀਆਂ ਸੰਗਤਾਂ ਨੂੰ ਇਹ ਉਹਨਾਂ ਦੇ ਚੱਲੇ ਹੋਏ ਰਾਹਾਂ ਤੇ ਚੱਲਣਾ ਚਾਹੀਦਾ, ਸੱਚਾਈ ਤੇ ਚੱਲਣਾ ਚਾਹੀਦਾ, ਸੱਚ ਦੀ ਜਿੱਤ ਹੁੰਦੀ ਹਮੇਸ਼ਾ ਤੇ ਉਹਨਾਂ ਦੇ ਪਾਏ ਹੋਏ ਜਿਹੜੇ ਆਪਣੇ ਪੂਰਨੇ ਉਹਨਾਂ ਤੇ ਚੱਲਣਾ ਬਿਲਕੁਲ ਜ਼ਰੂਰ ਚਾਹੀਦਾ ਜੀ।
ਇਸ ਸਾਲ ਵੀ ਭਗਵਾਨ ਵਾਲਮੀਕੀ ਜੀ ਦਾ ਪ੍ਰਗਟ ਦਿਵਸ ਨਕੋਦਰ ਵਿਖੇ ਬੜੀ ਧੂਮ-ਧਾਮ ਦੇ ਨਾਲ ਸਾਰੇ ਦੇਸ਼ ਵਿੱਚ, ਦੇਸ਼ਾਂ ਵਿਦੇਸ਼ਾਂ ਵਿੱਚ ਵਸਦੇ ਸਾਰੇ ਭਾਰਤੀਆਂ ਵੱਲੋਂ ਬੜੀ ਧੂਮ-ਧਾਮ ਨਾਲ ਮਨਾਇਆ ਜਾ ਰਿਹਾ ਹੈ। ਅੱਜ ਨਕੋਦਰ ਦੇ ਅੰਦਰ ਸਾਡੇ ਸਵੀਪਰ ਯੂਨੀਅਨ ਦੇ ਪ੍ਰਧਾਨ ਬੱਬਾ ਜੀ ਨੇ ਔਰ ਉਹਦੇ ਸਾਰੇ ਜਿੰਨੇ ਵੀ ਸਹਿਯੋਗੀ ਸਾਥੀ ਸੀ, ਉਹਨਾਂ ਨੇ ਇਸ ਜਗ੍ਹਾ ਦੇ ਉੱਤੇ, ਡਾਕਟਰ ਅੰਬੇਡਕਰ ਸਾਹਿਬ ਦੀ ਜਗ੍ਹਾ ਦੇ ਉੱਤੇ ਲੰਗਰ ਲਗਾਇਆ ਆ ਔਰ ਲੰਗਰ ਵੀ ਬਹੁਤ ਅੱਛਾ ਔਰ ਨਮੂਨੇਦਾਰ ਆ। ਹਰ ਤਰ੍ਹਾਂ ਦੀ ਵੈਰਾਈਟੀ ਇੱਥੋਂ ਜਿਹੜੀ ਮਿਲੂਗੀ। ਮੈਂ ਆਪਣੇ ਵੱਲੋਂ, ਆਪਣੀ ਨਗਰ ਕੌਂਸਲ ਵੱਲੋਂ, ਆਪਣੇ ਸ਼ਹਿਰ ਨਿਵਾਸੀਆਂ ਵੱਲੋਂ ਅੱਜ ਦੇ ਸ਼ੁਭ ਅਵਸਰ ਤੇ ਲੱਖ ਲੱਖ ਵਧਾਈ ਦਿੰਦਾ ਹਾਂ।
ਭਗਵਾਨ ਵਾਲਮੀਕ ਮਹਾਰਾਜ ਦੇ ਅੱਜ ਪ੍ਰਗਟ ਦਿਵਸ ਤੇ ਸਾਰੇ ਸ਼ਹਿਰ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ ਕਿ ਆਪਣੇ ਸਾਰੇ ਸਫਾਈ ਸੇਵਕਾਂ ਨੇ ਰਲ ਕੇ ਲੰਗਰ ਦਾ ਬਹੁਤ ਵਧੀਆ ਅਰੇਂਜਮੈਂਟ ਕੀਤਾ ਔਰ ਜੋ ਸ਼ਹਿਰ 'ਚ ਸ਼ੋਭਾ ਯਾਤਰਾ ਕੱਢੀ ਜਾ ਰਹੀ, ਬੜੀ ਭਵਯ ਵਧੀਆ ਸ਼ੋਭਾ ਯਾਤਰਾ, ਬਹੁਤ ਵੱਡੀ ਸ਼ੋਭਾ ਯਾਤਰਾ ਦੇਖਣ ਯੋਗ ਹੈ। ਆਪਾਂ ਸ਼ਹਿਰ ਵਾਸੀ ਰਲ ਮਿਲ ਕੇ ਨਾਲ ਹਿੱਸਾ ਬਣੀਏ ਸ਼ੋਭਾ ਯਾਤਰਾ।